ਆਪਾਂ ਤੇ ਪਿੰਡ ਦੇ ਵਿੱਚ ਆਏ ਆ, ਸਭ ਨੂੰ ਦੇਣਾ ਹੈ, ਜਿਹੜੇ ਲੋੜਵੰਦ ਪਰਿਵਾਰ ਹੋਣਗੇ।
ਕੀ ਹਾਲਾਤ ਬਣੇ ਹੋਏ ਨੇ, ਕੀ ਦੇਖਣ ਨੂੰ ਮਿਲ ਰਿਹਾ, ਕੀ ਹਾਲਾਤ ਹੈ ਪਿੰਡ ਦੇ?
ਬੁਰਾ ਹਾਲ ਹੈਗਾ।
ਸੰਸਥਾ ਪ੍ਰਾਈਵੇਟ ਹੀ ਆ ਆਪਣੀ ਜਨਤਾ ਭਰਾ ਦੇ ਵੱਲੋਂ।
ਕਿਹੜੇ ਪਿੰਡੋਂ ਆਏ?
ਇਹ ਅੰਮ੍ਰਿਤਸਰ ਤੋਂ।
ਪਿੰਡਾਂ ਦੇ ਵਿੱਚ ਸਭ ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ, ਬੈੱਡ ਬੁੱਡ ਸਭ ਉਹਨਾਂ ਦੇ ਗਲ ਗਏ ਆ। ਤੇ ਇਸ ਕਰਕੇ ਫਿਰ ਜਾਗਰੂਕਤਾ ਆਈ ਹੈ ਕਿ ਆਪਾਂ ਮੰਜੇ ਲਿਆਈਏ। ਪਹਿਲਾਂ ਆਪਾਂ ਉੱਦਣ ਅਜਨਾਲੇ ਗਏ ਆ ਤੇ ਅੱਜ ਆਪਾਂ ਇੱਧਰ ਆਏ ਆ। ਸਾਨੂੰ ਦੱਸਿਆ ਗਿਆ ਕਿ ਇੱਧਰ ਜ਼ਿਆਦਾ ਬੁਰਾ ਹਾਲ ਹੈ।
ਸੋ ਇਸ ਵੇਲੇ ਅਸੀਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਦੇ ਰਹੇ ਹਾਂ। ਗੁਰਦਾਸਪੁਰ ਦੇ ਪਿੰਡ ਮਾਛੇਵਾਲ ਦੇ ਵਿੱਚ ਖੜੇ ਹਾਂ। ਦੇਖ ਸਕਦੇ ਹੋ ਇਹ ਤਸਵੀਰਾਂ। ਲਗਾਤਾਰ ਜਿਹੜੇ ਆਰਟਿਸਟ ਦੇ ਵੱਲੋਂ ਜਿਹੜੀ ਹੈ ਅਪੀਲ ਕੀਤੀ ਜਾ ਰਹੀ ਸੀ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਇਸ ਵੇਲੇ ਸਭ ਤੋਂ ਜ਼ਿਆਦਾ ਜਿਹੜੀ ਹੈ ਲੋੜ ਮੰਜਿਆਂ ਦੀ ਹੈ ਤੇ ਵੀਰਾਂ ਦੇ ਵੱਲੋਂ ਜਿਹੜੀ ਹੈ ਕੀਤੀ ਵੀ ਜਾ ਰਹੀ ਹੈ ਇਹ ਸੇਵਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਲਗਾਤਾਰ ਜਿਹੜੀ ਹੈ, ਕਿਉਂਕਿ ਇਸ ਵੇਲੇ ਜਿਹੜੇ ਹਾਲਾਤ ਬਣੇ ਹੋਏ ਨੇ, ਲੋਕਾਂ ਦੇ ਜਿਹੜੇ ਬੈੱਡ ਹੈ ਲੱਕੜ ਦੇ, ਉਹ ਖਰਾਬ ਹੋ ਚੁੱਕੇ ਨੇ ਤੇ ਸਭ ਤੋਂ ਜ਼ਿਆਦਾ ਜਿਹੜੀ ਹੈ ਉਹਨਾਂ ਨੂੰ ਲੋੜ ਹੈ ਮੰਜਿਆਂ ਦੀ ਹੈ, ਕਿਉਂਕਿ ਕਿਤੇ ਨਾ ਕਿਤੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਲਗਾਤਾਰ ਜਿਹੜੇ ਸੇਵਾ ਕਰਨ ਦੇ ਲਈ ਨੌਜਵਾਨ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਦੇਖ ਸਕਦੇ ਹੋ। ਸੋ ਬਾਈ ਜੀ, ਕਿਹਨਾਂ ਦੇ ਵੱਲੋਂ ਇਹ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ? ਲਗਾਤਾਰ ਕਈ ਜਿਹੜੇ ਫਿਲਮ ਸਟਾਰਸ ਨੇ ਉਹਨਾਂ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਸੀ ਕਿ ਸਭ ਤੋਂ ਜ਼ਿਆਦਾ ਲੋੜ ਜਿਹੜੀ ਹੈ ਫੋਲਡੇਬਲ ਮੰਜਿਆਂ ਦੀ ਹੈ ਲੋਕਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਇਹ ਸੰਸਥਾ ਪ੍ਰਾਈਵੇਟ ਹੀ ਆ ਆਪਣੀ ਜਨਤਾ ਭਰਾ ਦੇ ਵੱਲੋਂ।
ਕਿਹੜੇ ਪਿੰਡੋਂ ਆਏ?
ਇਹ ਅੰਮ੍ਰਿਤਸਰ ਤੋਂ। ਹਾਂਜੀ।
ਕੀ ਪ੍ਰੇਰਣਾ ਕੀ ਮਿਲੀ, ਕਿਸ ਤਰੀਕੇ ਜਿਹੜਾ ਹੈ ਇਹ ਤੁਸੀਂ ਟੀਚਾ ਮਾਣਿਆ ਕਿ ਅਸੀਂ ਪਹੁੰਚੀਏ, ਸੇਵਾ ਕਰੀਏ?
ਭਾਈ, ਉਧਰੋਂ ਵੀਰ ਹੋਣੇ।
ਜੀ ਭਾਈ।
ਅੰਮ੍ਰਿਤਸਰ ਤੋਂ ਆਏ ਜੀ ਆਪਾਂ।
ਜੀ, ਕਿਸ ਤਰੀਕੇ ਤੇ ਦਿਲ ਦੇ ਵਿੱਚ ਆਇਆ ਕਿ ਅਸੀਂ ਵੀ ਸੇਵਾ ਕਰਨ ਪਹੁੰਚੀਏ, ਕਿਉਂਕਿ ਲਗਾਤਾਰ ਜਿਹੜੇ ਪਿੰਡ ਦੇ ਹਾਲ ਮਾੜੇ ਨੇ, ਜਿਹੜੇ ਗੋਡੇ ਗੋਡੇ ਪਾਣੀ ਹਜੇ ਵੀ ਪਿੰਡਾਂ ਦੇ ਵਿੱਚ ਜਿਹੜਾ ਹੈ ਵੜਿਆ ਹੋਇਆ, ਕਿੱਦਾਂ ਸੋਚਿਆ ਕਿ ਲੋਕਾਂ ਨੂੰ ਜਿਹੜੀ ਇਹ ਸੇਵਾ ਪਹੁੰਚਾਈਏ ਉਹਨਾਂ
ਸਰ, ਸਾਨੂੰ ਇਹ ਹੈ ਕਿ ਹੜ੍ਹ ਹੁੜ ਜ਼ਿਆਦਾ ਆਏ ਆ, ਇਸ ਕਰਕੇ ਕਿ ਪਿੰਡਾਂ ਦੇ ਵਿੱਚ ਸਭ ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ, ਬੈੱਡ ਬੁੱਡ ਸਭ ਉਹਨਾਂ ਦੇ ਗਲ ਗਏ ਆ। ਤੇ ਇਸ ਕਰਕੇ ਫਿਰ ਜਾਗਰੂਕਤਾ ਆਈ ਹੈ ਕਿ ਆਪਾਂ ਮੰਜੇ ਲਿਆਈਏ ਤੇ ਲੋਕੀ ਇੱਥੇ ਸੋ ਸਕਣ ਰਾਤ ਨੂੰ। ਇਸ ਕਰਕੇ ਆਪਾਂ ਅੰਮ੍ਰਿਤਸਰੋਂ ਆਏ ਹਾਂ।
ਜੀ, ਕਿੰਨੇ ਕੁ ਮੰਜਿਆਂ ਦੀ ਸੇਵਾ?
100 ਮੰਜਾ ਹੈਗਾ ਜੀ ਸਾਡੇ ਕੋਲ।
ਪਹਿਲੀ ਵਾਰੀ ਆਏ ਹੋ?
ਨਹੀਂ, ਪਹਿਲਾਂ ਆਪਾਂ ਉੱਦਣ ਅਜਨਾਲੇ ਗਏ ਆ ਤੇ ਅੱਜ ਆਪਾਂ ਇੱਧਰ ਆਏ ਆ।
ਜੀ।
ਸਾਨੂੰ ਦੱਸਿਆ ਗਿਆ ਕਿ ਇੱਧਰ ਜ਼ਿਆਦਾ ਬੁਰਾ ਹਾਲ ਹੈਗਾ।
ਜੀ, ਕੀ
ਆਪਾਂ ਤੇ ਪਿੰਡ ਦੇ ਵਿੱਚ ਆਏ ਆ, ਸਭ ਨੂੰ ਦੇਣਾ ਹੈ, ਜਿਹੜੇ ਲੋੜਵੰਦ ਪਰਿਵਾਰ ਹੋਣਗੇ।
ਜੀ। ਕੀ ਹਾਲਾਤ ਬਣੇ ਹੋਏ ਨੇ, ਕੀ ਦੇਖਣ ਨੂੰ ਮਿਲ ਰਿਹਾ, ਕੀ ਹਾਲਾਤ ਹੈ ਪਿੰਡ ਦੇ?
ਬੁਰਾ ਹਾਲ ਹੈਗਾ ਜੀ ਇੱਥੇ।
ਜੀ।
ਬਾਕੀ ਆ ਸਾਡੇ ਪ੍ਰਿੰਸੀਪਲ ਭਾਈ ਇਹਨਾਂ ਨਾਲ।
ਜੀ, ਸੋ ਦੇਖ ਸਕਦੇ ਹੋ ਇਹ ਜਿਹੜੇ ਨੌਜਵਾਨ ਨੇ ਅੰਮ੍ਰਿਤਸਰ ਤੋਂ ਪਹੁੰਚੇ ਨੇ। ਪਿੱਛੇ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਆ ਅਜਨਾਲਾ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਜਿਹੜੀ ਇਹ ਸੇਵਾ ਨਿਭਾਈ ਗਈ ਹੈ, ਪਰ ਲਗਾਤਾਰ ਤੁਹਾਡੇ ਨਾਲ ਅਸੀਂ ਤਸਵੀਰਾਂ ਗਰਾਊਂਡ ਜ਼ੀਰੋ ਤੋਂ ਜਿਹੜੀ ਹੈ ਸਾਂਝੀਆਂ ਕਰ ਰਹੇ ਹਾਂ।